ਆਮ ਆਦਮੀ ਪਾਰਟੀ ਦੇ ਲੀਡਰ Manish Sisodia ਦੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਦਿੱਤੇ ਬਿਆਨ, ਸਾਨੂੰ ਜੋ ਵੀ ਕਰਨਾ ਪਵੇ, ਸਾਮ ਦਾਮ ਦੰਡ ਭੇਦ, ਸੱਚ ਝੂਠ, ਲੜਾਈ ਝਗੜਾ, ਜੋ ਵੀ ਕਰਨਾ ਪਵੇ ਕਰਾਂਗੇ। ਇਸ ਬਿਆਨ ਨੂੰ ਲੈ ਕੇ ਹੁਣ ਸਿਆਸਤ ਪੂਰੀ ਤਰ੍ਹਾਂ ਨਾਲ ਭਖ ਗਈ ਹੈ ਤੇ ਪੰਜਾਬ 'ਚ ਵਿਰੋਧੀਆਂ ਵੱਲੋਂ ਸਿਸੋਦੀਆ ਦੇ ਇਸ ਬਿਆਨ ਦੀ ਸਖਤ ਸ਼ਬਦਾਂ 'ਚ ਨਿੰਦਿਆ ਕੀਤੀ ਜਾ ਰਹੀ ਹੈ ਤੇ ਵਿਰੋਧੀ ਹੁਣ ਇਸ ਬਿਆਨ ਕਾਰਨ ਆਪ ਨੂੰ ਘੇਰਨ ਦਾ ਕੋਈ ਵੀ ਮੌਕਾ ਨਹੀਂ ਛੱਡ ਰਹੇ। ਇਸ ਬਿਆਨ ਨੂੰ ਲੈ ਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਨੂੰ ਬੇਸ਼ਰਮੀ ਭਰਿਆ ਦੱਸਿਆ ਹੈ ਤੇ ਇਸ ਦੇ ਨਾਲ ਹੀ ਭਾਰਤੀ ਚੋਣ ਕਮਿਸ਼ਨ ਨੂੰ ਨੋਟਿਸ ਲੈ ਕੇ Manish Sisodia ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ। ਸੁਖਬੀਰ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਿਸੋਦੀਆ ਦੇ ਇਸ ਬਿਆਨ ਦੀ ਨਿੰਦਾ ਕਰਦੇ ਹੋਏ ਲਿਖਿਆ, ਆਮ ਆਦਮੀ ਪਾਰਟੀ ਦੀ ਬਿੱਲੀ ਆਖਰਕਾਰ ਥੈਲੇ ਵਿੱਚੋਂ ਬਾਹਰ ਆ ਹੀ ਗਈ ਹੈ। ਇਹਨਾਂ ਦੇ ਚਿਹਰੇ ਤੋਂ ਨਕਾਬ ਉਤਰ ਗਿਆ ਹੈ। ਦੋ ਹਜ਼ਾਰ ਸਤਾਈ 'ਚ ਪੰਜਾਬ ਵਿੱਚ ਸੱਤਾ ਤੇ ਕਾਬਜ਼ ਰਹਿਣ ਲਈ ਆਪ ਦੇ ਧੋਖੇ, ਝੂਠ, ਝੂਠੇ ਵਾਅਦੇ ਅਤੇ ਘਟੀਆ ਚਾਲਾਂ ਜਿਵੇਂ ਕਿ ਦੰਗੇ, ਹਿੰਸਾ ਅਤੇ ਪੈਸੇ ਦੀ ਖੇਡ, ਇਹ ਸਭ ਉਹਨਾਂ ਦੇ ਦਿੱਲੀ ਵਾਲੇ ਆਗੂ Manish Sisodia ਨੇ ਬੇਸ਼ਰਮੀ ਅਤੇ ਖੁੱਲ੍ਹੇਆਮ ਸਵੀਕਾਰ ਵੀ ਕੀਤਾ ਹੈ। ਇਹ ਦੋ ਹਜ਼ਾਰ ਚੌਵੀ ਵਿੱਚ ਪੰਜਾਬ ਵਿੱਚ ਦਾਖਲ ਹੋਏ। ਦੋ ਹਜ਼ਾਰ ਪੰਦਰਾਂ 'ਚ ਬੇਅਦਬੀ ਦੀਆਂ ਘਟਨਾਵਾਂ ਸ਼ੁਰੂ ਹੋ ਗਈਆਂ। ਦੋ ਹਜ਼ਾਰ ਸੋਲਾਂ ਦੇ ਮਲੇਰਕੋਟਲਾ ਬੇਅਦਬੀ ਕੇਸ 'ਚ ਆਪ ਦੇ ਵਿਧਾਇਕ ਨਰੇਸ਼ ਯਾਦਵ ਨੂੰ ਅਦਾਲਤ ਵੱਲੋਂ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਕੀ ਅਜੇ ਵੀ ਕਿਸੇ ਦੇ ਮਨ 'ਚ ਕੋਈ ਸ਼ੱਕ ਹੈ ਇਹਨਾਂ ਉਹਨਾਂ ਘਟਨਾਵਾਂ ਪਿੱਛੇ ਕੌਣ ਸੀ? ਪੰਜਾਬੀਆਂ ਦੀਆਂ ਧਾਰਮਿਕਤਾ ਭਾਵਨਾਵਾਂ ਦਾ ਸ਼ੋਸ਼ਣ ਕਰਨ ਅਤੇ ਸੱਤਾ ਲਈ ਫਿਰਕੂ ਵੰਡ ਨੂੰ ਹਵਾ ਦੇਣ ਦੀਆਂ ਉਹਨਾਂ ਦੀਆਂ ਖੇਡਾਂ, ਇਹ ਸਭ ਇਹਨਾਂ ਨੇ ਹੁਣ ਖੁੱਲ੍ਹੇਆਮ ਸਵੀਕਾਰ ਕੀਤਾ ਗਿਆ ਹੈ। ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਇਸ ਖਤਰਨਾਕ ਖੇਡ ਨੂੰ ਸਮਝਣ ਤਾਂ ਜੋ ਪੰਜਾਬ ਵਿੱਚ ਭਰਾ ਨੂੰ ਭਰਾ ਨਾਲ ਲੜਾ ਕੇ ਖਾਸਕਰ ਸਿੱਖ ਕੌਮ ਨੂੰ ਵੰਡਣ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਨੂੰ ਅਸਫਲ ਕੀਤਾ ਜਾ ਸਕੇ। ਮੈਂ ਭਾਰਤੀ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਿਸੋਦੀਆ ਅਤੇ ਅਤੀ ਭੜਕਾਊ ਬਿਆਨਾਂ ਦਾ ਸਖਤ ਨੋਟਿਸ ਲਵੇ ਅਤੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਉਸ ਦੀ ਜ਼ਮਾਨਤ ਰੱਦ ਕਰਾਈ ਜਾਵੇ। ਇਸ ਬੇਸ਼ਰਮੀ ਭਰੇ ਕਬੂਲਨਾਮੇ ਨੂੰ ਦੇਖਦੇ ਹੋਏ ਇਸ ਸੰਵੇਦਨਸ਼ੀਲ ਸਰਹੱਦੀ ਸੂਬੇ ਨੂੰ ਖਤਰਨਾਕ ਇਤਿਹਾਸ ਦੇ ਦੁਹਰਾਅ ਤੋਂ ਬਚਾਉਣ ਲਈ ਆਮ ਆਦਮੀ ਪਾਰਟੀ ਤੇ ਪੰਜਾਬ 'ਚ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। ਮੈਂ ਪੰਜਾਬ 'ਚ ਆਪਸੀ ਭਾਈਚਾਰੇ ਨੂੰ ਖਤਮ ਕਰਨ ਦੇ ਬਿਆਨਾਂ ਲਈ ਸਿਸੋਦੀਆ ਵਿਰੁੱਧ ਤੁਰੰਤ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕਰਦਾ ਹਾਂ। ਸਿਰਫ ਸੁਖਬੀਰ ਬਾਦਲ ਹੀ ਨਹੀਂ, Manish Sisodia ਦੇ ਇਸ ਬਿਆਨ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਤਿੱਖਾ ਹਮਲਾ ਕਰਦੇ ਹੋਏ ਸਿਸੋਦੀਆ ਨੂੰ ਇਸ ਦਾ ਖਾਮਿਆਜ਼ਾ ਭੁਗਤਣ ਦੀ ਚੇਤਾਵਨੀ ਦਿੱਤੀ ਹੈ।
मैं आपको कहना चाहता हूं, ये पंजाब है, ये ना तो दिल्ली है ना कोई अन्य प्रदेश है। पंजाब के साथ जिसने ज्यादती करने की कोशिश की है, पंजाब के लोगों ने उनको रगड़ के रख दिया है। यहाँ बड़े बड़े आए, बड़े बड़े लोग आए, मुगल आए, उनको भी यहाँ से हार का मुंह देखना पड़ा और मुंह की खानी पड़ी। यहाँ हाथ जोड़ के तो कुछ करवा सकते हो, जो पिछली बार आपने ढीला डाला मुंह सा करके और लोगों को बेवकूफ बना लिया, लेकिन जिसने यहाँ जबरदस्ती करने की कोशिश की है उसको पंजाबियों ने छोड़ा नहीं है। और आपके मन के जो भाव थे, जो आपने किस खुशी में प्रकट कर दिए हैं। आज पंजाब को जानकारी हो गई है कि आप लोग किस फितरत के लोग हो। तो ऐसा सपने में भी आपने सोचना नहीं है कि मैं पंजाब, मेरी ये राय है आपको, नहीं तो इसके खमियाजे आपको भुगतने पड़े।
ਤਾਂ ਇਹ ਸਭ ਕੁਝ ਰਾਜਾ ਵੜਿੰਗ ਵੱਲੋਂ ਕਿਹਾ ਗਿਆ। ਇਸ ਦੇ ਨਾਲ ਹੀ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਵੀ ਰੋਸ ਜਤਾਉਂਦੇ ਹੋਏ ਲਿਖਿਆ, ਜਦੋਂ Manish Sisodia ਖੁੱਲ੍ਹ ਕੇ ਐਲਾਨ ਕਰਦੇ ਹਨ ਕਿ ਉਹ ਦੋ ਹਜ਼ਾਰ ਸਤਾਈ ਨੂੰ ਕਿਸੇ ਵੀ ਕੀਮਤ ਤੇ ਜਿੱਤਣ ਲਈ ਸਾਮ, ਦਾਮ, ਦੰਡ, ਭੇਦ, ਸੱਚ, ਝੂਠ ਅਤੇ ਇੱਥੋਂ ਤੱਕ ਕਿ ਹਿੰਸਾ ਦੀ ਵਰਤੋਂ ਕਰਨਗੇ, ਤਾਂ ਇਹ ਰਣਨੀਤੀ ਨਹੀਂ ਹੈ, ਇਹ ਲੋਕਤੰਤਰ ਨੂੰ ਤਬਾਹ ਕਰਨ ਦੇ ਇਰਾਦੇ ਦਾ ਇਕਬਾਲ ਹੈ। ਉਹ ਉਹੀ ਸਵੀਕਾਰ ਕਰ ਰਿਹਾ ਹੈ ਜੋ ਮੈਂ ਕਈ ਵਾਰ ਕਿਹਾ ਹੈ, ਭਾਜਪਾ ਵੋਟਾਂ ਚੋਰੀ ਕਰਦੀ ਹੈ ਤੇ ਆਪ ਗਲਤ ਸਾਧਨਾਂ ਦੀ ਵਰਤੋਂ ਕਰ ਰਹੀ ਹੈ। ਇੱਕੋ ਗੰਦੇ ਸਿੱਕੇ ਦੇ ਦੋ ਪਾਸੇ। ਸਾਢੇ ਤਿੰਨ ਸਾਲਾਂ ਤੋਂ ਆਮ ਆਦਮੀ ਪਾਰਟੀ ਸ਼ਾਸਨ ਕਰਨ ਵਿੱਚ ਅਸਫਲ ਰਹੀ, ਹੁਣ ਨਿਰਾਸ਼ਾ ਵਿੱਚ ਉਹ ਪੰਜਾਬ ਦੀ ਸ਼ਾਂਤੀ, ਲੋਕਤੰਤਰ ਅਤੇ ਕਾਨੂੰਨ ਵਿਵਸਥਾ ਨੂੰ ਤਬਾਹ ਕਰਨ ਲਈ ਤਿਆਰ ਹਨ। ਬਾਜਵਾ ਤੋਂ ਬਾਅਦ ਕਾਂਗਰਸ ਦੇ ਐਮਐਲਏ ਸੁਖਪਾਲ ਸਿੰਘ ਖਹਿਰਾ ਤੇ ਪ੍ਰਗਟ ਸਿੰਘ ਨੇ ਵੀ ਸਿਸੋਦੀਆ ਦੇ ਬਿਆਨ ਖਿਲਾਫ ਲਿਖਿਆ, ਦੋਸਤੋ, ਇਸ ਫਰਜ਼ੀ ਇਨਕਲਾਬੀ Manish Sisodia ਨੂੰ ਦੇਖੋ ਜੋ ਕਹਿ ਰਿਹਾ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਝੂਠ, ਧੋਖਾ ਅਤੇ ਲੋੜ ਪੈਣ ਤੇ ਗੁੰਡਾਗਰਦੀ ਦੀ ਵਰਤੋਂ ਕਰਾਂਗੇ। ਤਾਂ ਇਹ ਕੇਜਰੀਵਾਲ ਐਂਡ ਸੀਓ ਦਾ ਬਦਲਾਵ ਮਾਡਲ ਹੈ ਜੋ ਕਿਸੇ ਵੀ ਕੀਮਤ ਤੇ ਸੱਤਾ ਨਾਲ ਜੁੜਿਆ ਰਹਿਣਾ ਚਾਹੁੰਦਾ ਹੈ। ਲੱਖ ਦੀ ਲਾਹਨਤ ਇਹੋ ਜਿਹੇ ਬਦਲਾਵ ਤੇ। ਤੇ ਪ੍ਰਗਟ ਸਿੰਘ ਨੇ ਵੀ ਲਿਖਿਆ, ਆਮ ਆਦਮੀ ਪਾਰਟੀ ਦੀ ਦਿੱਲੀ ਲੀਡਰਸ਼ਿਪ ਖੁੱਲ੍ਹੇਆਮ ਐਲਾਨ ਕਰ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਉਹ ਹਰ ਹੱਦ ਤੱਕ ਜਾਣਗੇ, ਝੂਠ, ਧੋਖਾਧੜੀ ਅਤੇ ਗੁੰਡਾਗਰਦੀ ਤੱਕ ਵੀ। ਆਮ ਆਦਮੀ ਪਾਰਟੀ ਹੁਣ ਗੁੰਡਿਆਂ ਅਤੇ ਸੱਤਾ ਲੋਭੀਆਂ ਦੀ ਟੋਲੀ ਬਣ ਚੁੱਕੀ ਹੈ। ਤਾਂ ਇਹ ਸਭ ਕੁਝ ਕਹਿ ਵਿਰੋਧੀਆਂ ਵੱਲੋਂ Manish Sisodia ਦਿੱਤੇ ਬਿਆਨ ਨੂੰ ਲੈ ਕੇ ਰੋਸ ਜਤਾਇਆ ਗਿਆ ਹੈ। ਫਿਲਹਾਲ ਸਿਸੋਦੀਆ ਜਾਂ ਭਗਵੰਤ ਮਾਨ ਕਿਸੇ ਵੱਲੋਂ ਵੀ ਇਸ ਤੇ ਕੁਝ ਜਵਾਬ ਜਾਂ ਸਪਸ਼ਟੀਕਰਨ ਨਹੀਂ ਦਿੱਤਾ ਗਿਆ, ਪਰ ਫਿਲਹਾਲ ਵਿਰੋਧੀਆਂ ਨੂੰ ਇੱਕ ਵੱਡਾ ਮੁੱਦਾ ਭਗਵੰਤ ਖਿਲਾਫ ਆਪ ਨੂੰ ਘੇਰਨ ਦਾ ਜ਼ਰੂਰ ਮਿਲ ਗਿਆ ਹੈ। ਪਰ ਆਪ ਦੇ ਲੀਡਰ ਵੱਲੋਂ ਦਿੱਤੇ ਇਸ ਬਿਆਨ ਨੇ ਵੱਡੇ ਸਵਾਲ ਜ਼ਰੂਰ ਖੜ੍ਹੇ ਕਰ ਦਿੱਤੇ ਨੇ ਤੇ ਇਹ ਸਾਫ਼ ਵੇਖਣ ਨੂੰ ਮਿਲ ਰਿਹਾ ਹੈ ਕਿ ਦਿੱਲੀ ਤੋਂ ਹਾਰ ਤੋਂ ਬਾਅਦ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਆਪ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਹੈ। ਸਿਸੋਦੀਆ ਦੇ ਇਸ ਬਿਆਨ ਨੇ ਇਹ ਬਿਲਕੁਲ ਸਾਫ਼ ਕਰ ਦਿੱਤਾ ਹੈ। ਖੈਰ, ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕਿ ਆਪ ਦੋ ਹਜ਼ਾਰ ਸਤਾਈ ਦੀਆਂ ਚੋਣ 'ਚ ਲੋਕਾਂ ਦੇ ਦਿਲ ਜਿੱਤ ਪਾਉਂਦੀ ਹੈ ਜਾਂ ਨਹੀਂ ਤੇ ਸਿਸੋਦੀਆ ਦੇ ਇਸ ਬਿਆਨ ਦਾ ਆਪ ਦੀ ਛਵੀ ਨੂੰ ਲੈ ਕੇ ਕੀ ਵੱਡਾ ਅਸਰ ਪਵੇਗਾ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।